ਰੱਖੀ ਚੰਗਾ।
ਜੇ ਇੱਕ ਦੂਜੇ ਦੇ ਨਾਂ ਤੇ।
ਉਹ ਇੱਕ ਮਿੰਟ ਆਹੋ ਜਾ ਲਿਖਾਇਆ ਤੂੰ ਭੱਜ ਜਾ। ਫੋਟੋ ਕਰੀ ਜਾਈ।
ਇੱਧਰ ਫੜਾਓ ਬਾਜੀ।
ਫੋਟੋ ਕਰ ਲਈ।
ਫੋਟੋ ਖਿੱਚਦੇ ਪਏ ਹਾਂ।
ਮਿਸਟਰ ਮਿਸ
ਉਹਦੀ ਜਗ੍ਹਾ ਤੇ ਚੱਲ ਜੀਏ ਕਵਲਜੀਤ ਸਿੰਘ ਵੱਲ।
ਗੁਰਪ੍ਰੀਤ ਸਿੰਘ ਜੀ।
ਤੇ ਆਹ ਪਿੱਛੋਂ ਦੀ ਰਾਹ ਨਹੀਂ ਹੈਗਾ।
ਜਾ ਮੇਰਾ ਨਾਮ ਲਿਖਾ।
ਜਿਹੜੇ ਮਿਸਟਰ ਨਵੀਨ ਨਿੰਗੀ।
ਉੱਤੇ ਨਾਂ ਲਿਖਿਆ ਬਕਾਇਦਾ ਸਾਰਿਆਂ ਦੇ।
ਭਈਆ ਭਈਆ ਹੈਲੋ। ਅਰੇ ਆਵਾਜ਼ ਨਹੀਂ ਯਾਰ ਸੁਖਵਿੰਦਰ।
ਉਹ ਲੰਮੇ ਪੈ ਗਏ ਪਿੱਛੇ ਗੱਲਾਂ ਨੂੰ। आज की विनर टीम बंगाल। लाइव सीधा देख रहे हैं आप। बंगाल चैंपियन, दिल्ली को हराकर बंगाल चैंपियन। आप देख सकते हैं लाइव तस्वीरें।
इधर देख के सभी। ਇੱਕ ਕਰ ਲਈਏ ਇੱਕੋ ਬਾਈ।
ਬੰਦਾ ਫੜ ਲਿਓ।
ਮੈਂ ਦੱਸਦਾ ਤੁਹਾਨੂੰ।
ਜਿੱਤੀ ਹੋਈ ਟੀਮ ਦੇ ਬੰਦੇ ਦੇ ਵੀ ਕਿਸੇ ਦੇ ਕਰਾਂ।
ਹਾਂਜੀ ਹਾਂਜੀ।
ਪ੍ਰਧਾਨ ਸਾਹਿਬ ਕਿਹੜੇ ਕੰਮ 'ਚ ਪੈ ਗਏ?
ਕਰ ਲੈਨੇ ਕਰ ਲੈਨੇ।
ਜਿਹੜੇ ਸਾਡੇ प्लीज वो भी यहाँ पे आए। मिस्टर अरुणावा भट्टाचार्य,
ਥੋੜਾ।
Brata Das, Rajendran N, Mister Rajendran N, Mister Ajay Sharma, Mister Arun Nayak, ये हमारे मैच रेफरी।
ਉਹਨੂੰ ਤਾਂ ਸਾਈਡ ਤੋਂ ਬੋਲੀ ਜਾ ਤੂੰ।
ਰਹਿ ਜਾਂਦਾ।
ਕਿਹੜਾ?
ਉਹ ਨੁੱਕਰ ਤੇ ਖਲੋਤਾ।
ਉੱਥੇ ਹੀ ਦੇ ਦਿੰਦੇ ਸੀ, ਏਡੀ ਦੂਰ ਗਿਆ ਲੈਣ। ਬਦਤਮੀਜੀ ਜੀ ਹੱਟ।
ਇਸ ਤੋਂ ਬਾਅਦ
ਨਾ ਮੈਂ ਠੀਕ ਹੈ ਨਾ।
ਸਿੰਘ ਜੀ ਧੰਜੂ, ਮੈਨੇਜਰ ਮਾਊਂਟ ਲਿਟਰਾ ਜੀ ਸਕੂਲ, ਤੇਜਵੀਰ ਸਿੰਘ ਜੀ ਧੰਜੂ,
ਲਾਨ ਤਾਂ
ਭਾਜੀ ਰਿਕਾਰਡਿੰਗ ਹੋਣ ਡਈ, ਕੀ ਕਰਦੇ ਤੁਸੀਂ?
ਜਿਹੜੇ ਪੰਜਾਬ ਪੁਲਿਸ ਵਿੱਚ ਨੇ, ਉਹਨਾਂ ਦਾ ਟਰੋਫੀ।
ਮਰਜ਼ੀ ਕਰ।
ਵਾਹ। ਹੈਂ?
ਹਰਜੀਤ ਸਿੰਘ ਜੀ। ਇਸ ਤੋਂ ਬਾਅਦ ਹੀ ਸਰਦਾਰ ਸ਼ਰਨਜੀਤ ਸਿੰਘ ਰਹੇ ਤੇ ਪਲੀਜ਼ ਉਹ ਆਪਣਾ ਜਿਹੜਾ ਵਾ ਸਨਮਾਨ ਜਿਹੜਾ ਉਹ ਪੰਜਾਬ ਫੁੱਟਬਾਲ ਐਸੋਸੀਏਸ਼ਨ ਵੱਲੋਂ ਰਿਸੀਵ ਕਰਨ।
ਹਿੱਲੀ ਨਾ ਸੁਨੀਲ ਭਾ।
ਗੱਲ ਹੈ।
ਵਧੀਆ ਸਗੋਂ। ਦੋ
ਸੈਂਟਰ ਫੇਰ ਨਹੀਂ ਆਏ। ਉਧਰ ਉਧਰ ਫੋਨ ਲਾ, ਉਧਰ ਉਧਰ
ਆਵਾਜ਼ ਜਾਂਦੀ ਵਿੱਚ ਯਾਰ।
ਉਧਰ ਉਧਰ ਸਾਈਡ ਤੋਂ ਆ, ਅਸੀਂ ਗੁੱਸਾ ਨਾ
ਤੇਰੀ ਅਖਬਾਰ ਵਾਸਤੇ ਵੀ ਤੇ ਇੱਥੇ ਫੋਟੋਆਂ ਖਿੱਚਣ ਆ, ਹੋਰ ਕੀ ਆ।
ਆਵਾਜ਼ ਦੋ ਜਣੇ ਹੁਣ।
ਖਿੱਚ ਲੀਆਂ ਫੋਟੋਆਂ।
जो हमारे उनके कोचेज हैं, उनको भी रिक्वेस्ट करूंगा प्लीज।
ਚੱਲ ਜਾ ਸੁਨੀਲ, ਉਹਦੀ ਜਗ੍ਹਾ ਕਰਵਾ ਦੇ।
ਕਹਦੇ ਨੂੰ।
डाली जी।
ਉਹ ਟੇਢੀ। ਹੂੰ।
ਦੇਖੋ, ਮੈਂ ਮਾਊਂਟ ਲਿਟਰਾ ਜ਼ੀ ਸਕੂਲ ਦਾ ਮੈਨੇਜਿੰਗ ਡਾਇਰੈਕਟਰ ਹਾਂ ਜੀ। ਨਾਲ ਅਸੀਂ ਇਲੈਵਨ ਏਕੜਸ ਦੇ ਵਿੱਚ ਸਕੂਲ ਖੋਲ੍ਹਿਆ। ਉਹਦੇ ਵਿੱਚ ਗਰਾਊਂਡਸ ਨੂੰ ਸਭ ਤੋਂ ਪ੍ਰਮੋਟ ਕਰਨ ਦੇ ਲਈ ਅਸੀਂ ਪਹਿਲਾਂ ਜਿਹੜੇ we are co partner for organizing this National tournament. ਅਸੀਂ ਜਿਹੜਾ ਵਾ ਉਹਦੇ ਵਿੱਚ ਸਾਰੀਆਂ ਗਰਾਊਂਡਸ ਜਿਹੜੀਆਂ ਵਾ ਉਹ ਕਿ ਸੋਚਦੇ ਹਾਂ ਵੀ ਜਿੰਨਾ ਬੱਚੇ ਨੂੰ ਪੜ੍ਹਾਈ ਦੀ ਜ਼ਰੂਰਤ ਆ, ਉਨੀ ਸਪੋਰਟਸ ਦੀ ਅਤੇ ਐਕਟੀਵਿਟੀ ਦੀ ਜ਼ਰੂਰਤ ਆ। ਇਸ ਕਰਕੇ ਜਿਹੜੀਆਂ ਸਪੋਰਟਸ ਐਕਟੀਵਿਟੀਜ਼ ਆ, ਉਹਦੇ ਨਾਲ ਬੱਚਾ ਜਿਹੜਾ ਵਾ ਹੈਲਥ ਹੈਲਥ ਅੱਜ ਕੱਲ੍ਹ ਗੇਮਸ ਜਾਂ ਦੂਜਿਆਂ ਤੀਜਿਆਂ ਦੇ ਪਿੱਛੇ ਹੀ ਪਿਆ ਹੋਇਆ ਵਾ। ਅਸੀਂ ਜਿਹੜੀ ਇਹ ਨੈਸ਼ਨਲ ਲੈਵਲ ਦਾ ਟੂਰਨਾਮੈਂਟ ਹੈ ਇੱਥੇ ਜਿਹੜਾ ਕਰਵਾਇਆ ਵਾ, ਉਹਦਾ ਇੱਕ ਮੈਸੇਜ ਛੋਟੇ ਬੱਚਿਆਂ ਨੂੰ ਦੇਣਾ ਵਾ ਵੀ ਤੁਸੀਂ ਵੀ ਸਪੋਰਟਸ ਦੇ ਵਿੱਚ ਵੱਧ ਤੋਂ ਵੱਧ ਰੁਚੀ ਰੱਖੋ। ਉਹਦੇ ਲਈ ਅਸੀਂ ਅੱਗੇ ਸਪੋਰਟਸ ਨੂੰ ਮਤਲਬ ਵਧਾਉਣ ਦੇ ਲਈ ਅਸੀਂ ਰੈਡੀਕਲ ਸਪੋਰਟਸ ਕਲੱਬ ਜਿਹੜਾ ਵਾ ਸ਼ੁਰੂ ਕੀਤਾ ਵਾ, ਜਿਹੜੇ ਸਕੂਲ ਦੇ ਬੱਚਿਆਂ ਦੇ ਲਈ। ਜਿੰਨੇ ਵੀ ਕੋਈ ਵੀ ਭਾਵੇਂ ਮਾਊਂਟ ਲਿਟਰਾ ਜ਼ੀ ਸਕੂਲ ਦਾ ਬੱਚਾ ਵਾ, ਭਾਵੇਂ ਉਹ ਬਾਹਰ ਦੇ ਕਿਸੇ ਵੀ ਸਕੂਲ ਦਾ ਬੱਚਾ ਵਾ, ਉਹ ਆਪਣੀਆਂ ਸ਼ਾਮ ਨੂੰ ਰਜਿਸਟ੍ਰੇਸ਼ਨ ਕਰਾ ਕੇ ਉਹ ਗਰਾਊਂਡਸ ਜਿਹੜੀਆਂ ਸਾਡੀਆਂ ਇੰਟਰਨੈਸ਼ਨਲ ਲੈਵਲ ਦੀਆਂ ਗਰਾਊਂਡਸ ਆ, ਉਹਨਾਂ ਦੇ ਵਿੱਚ ਖੇਡ ਸਕਦਾ ਵਾ, ਆਪਣਾ ਜਿਹੜਾ ਫਿਊਚਰ ਆ ਉਹ ਬਣਾ ਸਕਦਾ ਵਾ।
ਅਸੀਂ ਕਿਉਂਕਿ ਅੰਮ੍ਰਿਤਸਰ ਦੇ ਵਿੱਚ ਆਲਮੋਸਟ ਜੋ ਮੈਂ ਦੇਖਿਆ ਕਿ ਰੈਸਲਰ ਬਹੁਤ ਵਧੀਆ ਹੋਏ ਆ, ਲੇਕਿਨ ਫੁੱਟਬਾਲ ਨਹੀਂ ਸੀ।
ਜੀ।
ਸੋ ਸਾਡਾ ਪੰਜਾਬ ਫੁੱਟਬਾਲ ਐਸੋਸੀਏਸ਼ਨ ਦਾ ਉਪਰਾਲਾ ਇਹ ਹੋਇਆ ਕਿ ਅੰਮ੍ਰਿਤਸਰ ਚੈਂਪੀਅਨਸ਼ਿਪ ਕਰਾਈ ਜਾਵੇ, ਤਾਂ ਕਿ ਨਵੇਂ ਬੱਚਿਆਂ ਨੂੰ, ਅੰਡਰ ਫੋਰਟੀਨ ਬੱਚਿਆਂ ਨੂੰ ਜਦੋਂ ਸ਼ੌਕ ਹੋਇਆ ਤਾਂ ਵਾਕਿਆ ਹੀ ਉਹ ਇੱਕ ਦਿਨ ਬਹੁਤ ਵਧੀਆ ਫੁੱਟਬਾਲਰ ਬਣਨਗੇ। ਇਹ ਸੋਚਦੇ ਹੋਏ ਅਸੀਂ ਚੌਂਤੀਵੀਂ ਸਬ ਜੂਨੀਅਰ ਅੰਡਰ ਫੋਰਟੀਨ ਚੈਂਪੀਅਨਸ਼ਿਪ ਇੱਥੇ ਕਰਵਾਈ।
ਸਰ, ਕੀ ਆਉਣ ਵਾਲੇ ਸਮੇਂ 'ਚ ਜਿਸ ਤਰ੍ਹਾਂ ਅਸੀਂ ਸਬ ਜੂਨੀਅਰਸ ਤੁਸੀਂ ਕਰਵਾ ਰਹੇ ਹੋ, ਕੋਈ ਵੱਡੀਆਂ ਟੀਮਾਂ ਵੀ ਇੱਥੇ ਜਿਵੇਂ ਸਟੇਟ ਲੈਵਲ ਦੀਆਂ ਅਸੀਂ ਸਮਝਦੇ ਹਾਂ, ਉਹਨਾਂ ਟੀਮਾਂ ਲਈ ਵੀ ਇੱਕ ਤੁਹਾਡੀ ਜੋ ਆਰਗੇਨਾਈਜੇਸ਼ਨ ਹੈ ਜਾਂ ਪੰਜਾਬ ਦੀ ਸਰਕਾਰ ਤਾਂ ਚਲੋ ਅਸੀਂ ਦੇਖਦੇ ਹਾਂ ਕੀ ਕੀ ਕਰਦੀ ਹੈ, ਪਰ ਵੱਡੀਆਂ ਟੀਮਾਂ ਲਈ ਜਾਂ ਹੋਰ ਸਪੋਰਟਸ ਨੂੰ ਅੱਗੇ ਲਿਆਉਣ ਲਈ ਪੰਜਾਬ ਦੇ ਬੱਚਿਆਂ ਲਈ ਹੋਰ ਕੀ ਉਪਰਾਲੇ ਕੀਤੇ ਜਾ ਸਕਦੇ ਨੇ?
ਸਾਡੀ ਕੋਸ਼ਿਸ਼ ਆ ਅਸੀਂ ਯੂਨੀਫਾਰਮ, ਫੁੱਟਬਾਲ, ਹੋਰ ਜੋ ਜੋ ਵੀ ਚੀਜ਼ਾਂ ਚਾਹੀਦੀਆਂ ਉਹ ਅਸੀਂ ਉਪਲਬਧ ਕਰਾਉਂਦੇ ਹਾਂ। ਔਰ ਸਾਡਾ ਉਪਰਾਲਾ ਹੈ ਕਿ ਜਿੱਥੇ ਜਿੱਥੇ ਫੁੱਟਬਾਲ ਨਹੀਂ ਹੈ, ਚਾਹੇ ਉਹ ਅੰਮ੍ਰਿਤਸਰ ਹੈ, ਚਾਹੇ ਉਹ ਉੱਧਰ ਨੋ ਬਠਿੰਡੇ ਵਾਲਾ, ਉਹ ਸਾਰੇ ਪਾਸੇ ਅਸੀਂ ਜਾਲ ਵਿਛਾਇਆ ਕਿ ਇੱਕ ਨਾ ਇੱਕ ਦਿਨ ਅਸੀਂ ਜਿੱਦਾਂ ਬੰਗਾਲ ਚੈਂਪੀਅਨ ਬਣ ਕੇ ਗਿਆ, ਜਿੱਦਾਂ ਅਸੀਂ ਚੈਂਪੀਅਨ ਹੁੰਦੇ ਸੀ, ਇੱਦਾਂ ਪੰਜਾਬ ਚੈਂਪੀਅਨ ਹੋਵੇ, ਤਾਂ ਹੀ ਤਾਂ ਹੀ ਮਜ਼ਾ ਆਉਣਾ, ਤਾਂ ਹੀ ਸਾਡੇ ਪ੍ਰਧਾਨ ਬਣਨ ਦਾ ਫਾਇਦਾ।
Let's let's hope of the best.
ਮੇਰਾ ਸੁਖਦੇਵ ਸਿੰਘ, ਪਿੰਡ ਕੀਰਤਨਗੜ੍ਹ, ਪਿੰਡ ਕੀਰਤਨਗੜ੍ਹ ਤੋਂ ਮੈਂ ਸਰਪੰਚ ਹਾਂ ਜੀ ਮੌਜੂਦਾ।
ਜਿਹੜਾ ਇਹ ਪ੍ਰੋਗਰਾਮ ਆ ਫੁੱਟਬਾਲ ਦਾ ਸਤਾਈ ਅਕਤੂਬਰ ਸ਼ੁਰੂ ਹੋ ਗਿਆ, ਅੱਜ ਸਮਾਪਨ ਹੋਇਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਜੀ ਜੋ ਨੈਸ਼ਨਲ ਸਾਡੇ ਪਿੰਡ ਹੋ ਰਹੀ ਆ, ਹੋਈ ਆ, ਇਹ ਸਾਡੇ ਲਈ ਬੜੀ ਮਾਣ ਦੀ ਗੱਲ ਆ ਕਿ ਜੋ ਨੈਸ਼ਨਲ ਆ ਸਾਡੇ ਪਿੰਡ ਕਰਵਾਈ ਗਈ ਆ।
ਇਹ ਦੋ ਹਜ਼ਾਰ ਚੌਦਾਂ ਦੇ ਵਿੱਚ ਲਾਸਟ ਨੈਸ਼ਨਲ ਹੋਈ ਸੀ ਪੰਜਾਬ ਦੇ ਵਿੱਚ, ਜਿਹੜੀ ਗਿਆਰਾਂ ਸਾਲਾਂ ਬਾਅਦ ਪੰਜਾਬ ਨੂੰ ਫੇਰ ਨੈਸ਼ਨਲ ਮਿਲੀ, ਜਿਹੜੀ ਕਿ ਸਾਡੇ ਪਿੰਡ ਹੋਈ ਤੇ ਸਾਡੇ ਲਈ ਬੜੀ ਮਾਣ ਦੀ ਗੱਲ ਹੈ, ਜਿਹੜਾ ਪੰਜਾਬ ਫੁੱਟਬਾਲ ਐਸੋਸੀਏਸ਼ਨ ਨੇ ਸਾਡਾ ਪਿੰਡ ਚੁਣਿਆ ਤੇ ਸਾਡੇ ਪਿੰਡ ਨੈਸ਼ਨਲ ਕਰਵਾਈ ਤੇ ਅਸੀਂ ਆਪਣੇ ਪਿੰਡ ਵੱਲੋਂ ਪੂਰਾ ਸਹਿਯੋਗ ਦਿੱਤਾ, ਗਰਾਊਂਡ ਨੂੰ ਮੇਨਟੇਨੈਂਸ ਕੀਤਾ, ਜਿੱਥੇ ਵੀ ਕਮੀਆਂ ਪੇਸ਼ੀਆਂ ਸਾਰੀਆਂ ਦੂਰ ਕੀਤੀਆਂ ਤੇ ਪੂਰਾ ਯੋਗਦਾਨ ਦਿੱਤਾ ਅਸੀਂ ਇਹਦੇ ਵਾਸਤੇ।
ਕਿੱਥੋਂ ਕਿੱਥੋਂ ਦੀਆਂ ਟੀਮਾਂ ਨੇ ਆ ਕੇ ਇੱਥੇ ਜਿਹੜਾ ਹਿੱਸਾ ਲਿਆ ਜੀ ਖੇਡ ਦੇ ਵਿੱਚ?
ਇਹ ਜੀ ਸੋਲਾਂ ਸਟੇਟਾਂ ਦੀਆਂ ਟੀਮਾਂ ਸੀ, ਜਿਹਦੇ ਵਿੱਚ ਪੰਜਾਬ, ਹਰਿਆਣਾ, ਦਿੱਲੀ, ਯੂਪੀ, ਬਿਹਾਰ, ਝਾਰਖੰਡ, ਉੜੀਸਾ, ਮਣੀਪੁਰ, ਮਿਜ਼ੋਰਮ, ਅਸਾਮ, ਗੋਆ, ਗੁਜਰਾਤ, ਮਹਾਰਾਸ਼ਟਰ, ਕੇਰਲਾ, ਕਰਨਾਟਕਾ, ਇੱਦਾਂ ਕਰਕੇ ਸੋਲਾਂ ਟੀਮਾਂ ਸੀ।
ਅੱਜ ਜੋ ਫਾਈਨਲ ਮੈਚ ਜਿੱਤਿਆ ਗਿਆ, ਕਿਹੜੀ ਟੀਮ ਵੱਲੋਂ ਜਿੱਤਿਆ ਗਿਆ ਤੇ ਕਿਸ ਟੀਮ ਦੇ ਨਾਲ ਮੁਕਾਬਲਾ ਹੋਇਆ?
ਇਹ ਅੱਜ ਦਾ ਫਾਈਨਲ ਮੁਕਾਬਲਾ ਜਿਹੜਾ ਬੰਗਾਲ ਤੇ ਦਿੱਲੀ ਦੇ ਵਿਚਕਾਰ ਹੋਇਆ, ਜੋ ਕਿ ਬੰਗਾਲ ਨੇ ਜਿੱਤਿਆ।
ਕੀ ਕਾਰਨ ਹੈ ਪੰਜਾਬ ਟੀਮ ਇਹ 'ਚ ਜਿੱਤ ਨਹੀਂ ਸਕੀ, ਸੈਮੀਫਾਈਨਲ ਪਹੁੰਚ ਸਕੀ?
ਪੰਜਾਬ ਦੀ ਟੀਮ ਵੀ ਵਧੀਆ ਖੇਡੀ ਆ, ਸੈਮੀਫਾਈਨਲ ਦੇ ਵਿੱਚ ਹਾਰ ਗਈ ਸੀ ਵੀ ਇਹ ਤਾਂ ਚਲੋ ਹਾਰ ਜਿੱਤ ਬਣੀ ਆ, ਬਾਕੀ ਵਧੀਆ ਖੇਡੀ ਪੰਜਾਬ ਵੀ, ਕੋਈ ਗੱਲ ਨਹੀਂ ਏਡੀ।
ਤੇ ਅੱਗੋਂ ਤੋਂ ਸਾਡੇ ਪੰਜਾਬ ਸਟੇਟ ਚਾਹੀਦਾ ਹੈ ਪੰਜਾਬ ਨੂੰ ਵੀ ਉਹ ਫੈਸਿਲਿਟੀ ਦੇਵੇ ਜੋ ਬੰਗਾਲ ਨੂੰ ਦੇਵੇ, ਉਹਦੇ ਵਿੱਚ ਕੀ ਕਹਿਣਾ ਚਾਹੋਗੇ?
ਨਹੀਂ, ਮਿਲਣੀਆਂ ਚਾਹੀਦੀਆਂ, ਸਾਰਾ ਕੁਝ ਮਿਲਣਾ ਚਾਹੀਦਾ ਜੀ।
ਤੁਸੀਂ ਸਰਪੰਚ, ਮੌਕੇ ਸਰਪੰਚ ਜੇ ਤੇ ਸੀਐਮ ਸਾਹਿਬ ਇਹਨਾਂ ਨੂੰ ਅਪੀਲ ਕਰੋ ਕਿ ਸਾਡੇ ਪੰਜਾਬ ਦੇ ਪਲੇਅਰਾਂ ਨੂੰ ਉਹ ਫੈਸਿਲਿਟੀ ਮਿਲੇ ਜਿਹੜੀ ਬੰਗਾਲ ਮਿਲਦੀ, ਤਾਂ ਜੋ ਅੱਗੇ ਜਿੱਤ ਸਕਣ।
ਅਸੀਂ ਬਿਲਕੁਲ ਕਹਿੰਦੇ ਹਾਂ ਕਿ ਜੇ ਪੰਜਾਬ ਸਰਕਾਰ ਨੂੰ ਪੂਰੀ ਸਪੋਰਟ ਕਰਨੀ ਚਾਹੀਦੀ ਪਲੇਅਰਾਂ ਦੀ, ਤਾਂ ਜੋ ਅਸੀਂ ਵੀ ਨੈਸ਼ਨਲ ਨੂੰ ਜਿੱਤੀਏ ਅਤੇ ਆਪਣਾ ਨਾਂ ਰੋਸ਼ਨ ਹੋਵੇ ਪੰਜਾਬ ਦਾ।
ਠੀਕ।
Boys played very well और ये it's a proof that it's a proof that Bengal doing their own style, own job, and the boys shows the character that they are really good players. And we try to bring our Bengal football glory once again through our good football.
देशवासियों का किस दे, संदेश देना चाहेंगे?
हम हमारा पूरा देशवासी को प्रे करने मांगता है, मतलब मेरे तरफ से यही बोलने चाहता है जे फुटबॉल के लिए सोचे, फुटबॉल के लिए कुछ करे और हमारा बच्चा का ऊपर थोड़ा सब ध्यान दे। हमारा grass root development, youth development अगर अच्छा हो, हमारा फुटबॉल फिर से गोल्डन एरा में पहुंच जाएगा। यही हम चाहता है बोलना।
Excuse me sir, how is the hospitality of the Punjab?
Hospital hospitality is good, but still there is a lots of lacking because it's a national tournament. We want more good facilities like other sports.
In other sports, if you see in youth level, they, the federation and the state association, they are doing lots of, they are giving lots of good facilities, because the young boys, they have to learn from their young age. And if you show that good and advanced means uh, infrastructure or facilities, they will learn more. So please, it's my prayer to everyone that you people please think about football and please do something positive about football so that our young players can develop much better way. Punjab, they are doing very, very good job. We respect Punjab lots.
Thank you very much.
Organise करी जाती है। पहले तो मैं पंजाब फुटबॉल एसोसिएशन और यहाँ के गुरुद्वारा प्रबंधक कमेटी का बहुत बहुत शुक्रिया करता हूँ। उन्होंने बहुत बढ़िया इंतजाम करा, जिसके हम आभारी हैं। बाकी खेल का स्तर आपने देखा, हमारी टीम बहुत बढ़िया खेली, लास्ट तक हमारी टीम ने फाइट करा। सडनली कई बार किसी का दिन होता है, उसके लिए हम वो नहीं कर सकते, मगर दोनों टीमें बहुत बढ़िया खेली।